ਆਹ ਰੇਡ ਪਾਉਣ ਲਈ ਨੌਜਵਾਨ ਯਾਰੋ ਚਾਵੇਜ਼, ਇਹ ਆ ਨੌਜਵਾਨ ਮੈਕਸੀਕਨ ਮੂਲ ਦਾ, ਪਰ ਮਾਣਕੀ ਵਾਲਾ ਗੋਪੀ,
ਗੋਪੀ, ਗੋਪੀ, ਗੋਪੀ, ਗੋਪੀ
ਸਿਰਾ ਲਾਉਂਦਾ ਹੈ, ਸਿਰਾ ਲਾਉਂਦਾ ਹੈ ਬਾਈ। ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਮਾਣਕੀ ਪਿੰਡ ਵਾਲਾ ਗੋਪੀ ਐਨ ਜੱਫਾ ਲਾ ਕੇ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰ ਗਿਆ ਬਾਈ, ਤਾੜੀਆਂ ਜ਼ੋਰਦਾਰ ਮਾਰ ਦਿਓ।
ਅਗਲੀ ਕਬੱਡੀ, ਵਾਹ ਉਹ ਗੋਪੀ ਸਿੰਘ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ,
ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ।
ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਇਸ ਸਮੇਂ ਨੌਜਵਾਨ ਗੱਭਰੂ ਜੈਰੋ ਚਵੇੜ, ਮਾਨਕੀ ਵਾਲੇ ਗੋਪੀ ਦੀ ਟੱਕਰ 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 ਤੇ ਪੁਆਇੰਟ।
ਆ ਬਾਹ ਚੋਬਰਾ, ਬਾਹ ਚੋਬਰਾ, ਬਾਹ ਚੋਬਰਾ, ਉਹ ਹੋ ਗਈ ਬੱਲੇ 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 ਬੱਲੇ। ਆ kabaddi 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 kabaddi. ਵੱਟ ਤੇ ਨਾ ਪਾਉਂਦੀ ਕਦੇ ਲਾਲਣਾ, ਪੈਂਦਾ ਗਰਾਂਡਾ ਚ ਹੱਡਾਂ ਨੂੰ ਬਾਲਣਾ, ਰੋਬ ਚ ਨਾ ਫੜਦੀ ਵੀ ਲਾਲੀਆਂ, ਅੱਖ ਜਿਹੜੀ ਮਾਰਦੀ ਸਕੈਨ ਗੁੱਤਾਂ ਨੂੰ, ਲਾਹਣਤ ਜਣੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਚ ਸ਼ੇਰਾਂ ਦੇ ਪੁੱਤਾਂ ਨੂੰ।
ਭੁਪਿੰਦਰ ਸਿੰਘ ਸੇਠੀ ਕਬੱਡੀ ਪਾ ਰਿਹਾ ਹੈ। ਸੇਠੀ ਦੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ। ਮਾਨਕੀ ਵਾਲਾ ਗੋਪੀ ਕਰਦਾ ਟਰਾਈ ਡੱਕਣ ਦੀ, ਰੱਖਣ ਦੀ ਇੱਕ ਜ਼ੋਰ ਨਾਲ। ਹੁਣ ਦੇਖਦੇ ਵੀ ਪੁਆਇੰਟ ਕਿਹਦੇ ਹਿੱਸੇ ਜੁੜਦਾ ਕਿ ਵਿੱਚ ਗਹਿਰੇ ਝੱਲਾਂ ਦੇ ਕਦੀ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਥੱਲੇ ਤੂਫਾਨਾਂ ਨੂੰ ਸਾਗਰਾਂ ਵਿੱਚ ਨਹੀਂ ਪੈਂਦੇ ਕੁਝੇ। ਬੂਲੇ ਨੰਗਲ ਪਿੰਡ ਹੈ ਇਸ ਨੌਜਵਾਨ ਦਾ, ਪਿੰਡ ਲਿਸ਼ਕਰ ਮੁੰਡਿਆਂ ਦੇ, ਜਵਾਨੀ ਉੱਡ ਜੂ ਉੱਡ ਜੂ ਕਰਦੀ, ਜਾਫ ਜਿਵੇਂ ਝੱਟ ਹੋਏ ਚਿੱਟੇ ਦੀ, ਰੇੜ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੁਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ, ਖੇਡ ਕੇ ਕੌਡੀ ਕਾਲਿਆ ਓਏ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਮਾਨਕੀ ਪਿੰਡ ਗੋਪੀ ਲਾ ਕੇ ਦਫਾ ਪੁਆਇੰਟ ਨਿਊਯਾਰਕ ਮੈਟਰੋ ਦੀ ਟੀਮ ਦੇ ਹਿੱਸੇ ਜੋੜ ਗਏ। ਸਿੱਟਮਾਨਾ ਸਾਡੇ ਵੀਰ ਦਾ ਵੱਡਾ ਧੰਨਵਾਦ ਹੈ, ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਨੇ। ਸੱਲਾ ਭਰਾਵਾਂ ਦਾ ਵੱਡਾ ਧੰਨਵਾਦ ਸਰਦਾਰ ਬਲਦੇਵ ਸਿੰਘ ਜੀ ਸੱਲਾ, ਸਰਦਾਰ ਸਰਜੀਤ ਸਿੰਘ ਜੀ ਸੱਲਾ, ਗੁਰਮੀਤ
ਸਾਡੇ ਵੀਰ ਸਰਪੰਚ ਪੁਲ ਪੁਖਤਾ ਵੱਲੋਂ ਦੁੱਲੇ ਦੇ ਇੱਕੋ ਰੇਟ ਤੇ ਸੌ ਡਾਲਰ ਭੁੱਜ ਗਿਆ ਆ, ਦੁੱਲੇ ਦਾ ਦੋ ਸੌ ਡਾਲਰ ਫੜ ਲਿਓ ਜੀ ਸਰਪੰਚ।
ਅਗਲੀ ਕਬੱਡੀ
ਸੁਭਾਸ਼ ਨਾਗਰਾ ਜੀ ਇੱਥੇ ਸੰਪਰਕ ਕਰਨ ਮਿਹਰਬਾਨੀ ਕਰਕੇ। ਲਾਓ ਇਧਰੇ ਪਾਸੇ ਖੇਡ ਕਬੱਡੀ ਫਿਰ ਜੁੜੀ ਹੈ ਮੈਦਾਨ ਦੇ ਨਾਲ। ਕਾਸ਼ੀਪੁਰੀਆ ਆ ਮਾਨਕੀ ਵਾਲਾ ਦੇਖ ਲਓ ਵੀ ਜਾਹੋ ਜਲਾਲ ਦੇ ਵਿੱਚ ਅੱਜ ਆਇਆ ਹੋਇਆ ਬੱਲੇ ਬੱਲੇ ਕਰਵਾ ਰਿਹਾ। ਫੜ ਕੇ ਗੁੱਟ ਕੈਂਚੀ ਵੱਜ ਗਈ, ਕੈਂਚੀ ਵੱਜ ਗਈ ਤੇ ਪਰ ਗੋਪੀ ਮਾਨਕੀ ਵਾਲਾ ਆਪਣੀ ਟੀਮ ਦੇ ਲਈ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਅਗਲੀ
Satya wholesale, Azad wholesale, G S wholesale, A one C D L training Dayton ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆ ਲਿੱਤਰਾਂ ਵਾਲਾ ਦੀਪਾ ਕਾਲਿਆ ਕਰਦੇ ਗੱਲ
ਕਿ ਬੁੱਕਦਾ ਮੈਦਾਨਾਂ 'ਚ ਜੋ ਸ਼ੇਰ ਬੁੱਕੇ ਬੇਲੇ ਵਿੱਚ ਮਿਲੀ ਏ ਸਫਾਰੀ ਜੀ ਨੂੰ ਲਿੱਤਰਾਂ ਦੇ ਮੇਲੇ ਵਿੱਚ। ਲਿੱਤਰਾਂ ਦਾ ਟੂਰਨਾਮੈਂਟ ਬੜਾ ਮਸ਼ਹੂਰ ਰਿਹਾ ਹੈ। ਲਓ ਖੇਡ ਮੈਦਾਨ ਦੇ ਵਿੱਚ ਦੀਪਾ ਲਿੱਤਰਾਂ ਵਾਲਾ।